ਹਾਂਜੀ, ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਰੁਕੋ, ਦੇਖਦੇ ਹਾਂ ਕੈਮਰਾ ਗਾੜੀ ਵਧੀਆ ਆਉਂਦੀ ਵੀਡੀਓ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਚੜ੍ਹਦੀ ਕਲਾ 'ਚ, ਤੇ ਆਪਾਂ ਵੀ ਵਧੀਆ। ਅੱਜ ਦਾ ਬਲੌਗ ਆਪਾਂ ਸਟਾਰਟ ਕਰਤਾ। ਤੇ ਰਾਤ ਆਪਣਾ ਗੱਡੀ ਦੇ ਟਾਇਰ ਦੀ ਗੋਲੀ ਜਿਹੀ ਟੁੱਟ ਗਈ ਸੀ, ਉਹਦਾ ਕਰਕੇ ਗੱਡੀ ਅੱਜ ਆਪਣੇ ਕੋਲ ਹੈ ਨਹੀਂ ਗੀ। ਤੇ ਟਾਈਮ ਅੱਜ 8 ਵੱਜ ਗਏ ਆ ਤੇ ਹਲੇ ਤੱਕ ਰੂਮ 'ਚ ਹੀ ਆ, ਉਹਨਾਂ ਦੀ ਗੱਡੀ ਲੈਣ ਆਈ ਨਹੀਂ ਆਪਾਂ ਨੂੰ ਅਜੇ। ਤੇ ਦੇਖੋ ਕਦੋਂ ਲੈਣ ਆਉਂਦੀ ਆ। ਰਾਤੀ ਬਚ ਗਏ ਵਾਰ-ਵਾਰ, ਉਹ ਗੋਲੀ ਟੁੱਟ ਗਈ ਸੜਕ ਦੇ ਵਿਚਕਾਰ, ਇੰਨਾ ਕੁ ਪਾਸੇ ਜਾ ਕੇ ਮੋੜ ਮੁੜ ਗਈ, ਹੈਂਡਲ ਮੋੜਤਾ ਮੈਂ। ਜੇ ਵਿਚਕਾਰ ਟੁੱਟ ਜਾਂਦੀ ਫਿਰ ਸ਼ਾਇਦ ਗੱਡੀ ਗੁੱਡੀ ਆਉਂਦੀ ਹੁੰਦੀ ਤੇ ਉਹਨੇ ਮਸਲ ਜਾਣਾ ਸੀ ਆਪਾਂ ਨੂੰ। ਤੇ ਇਸ ਕਰਕੇ ਆਪਾਂ ਬਚ ਗਏ ਹਾਂ ਤੇ ਆਪਾਂ ਹੁਣ ਗੱਡੀ ਦੀ ਵੇਟ ਕਰਦੇ ਹਾਂ। ਜਾਣਾ ਇੱਕ ਬੰਦਾ ਆਪਣਾ ਬੈਠਾ, ਬਾਕੀ ਅਜੇ ਅੰਦਰੋਂ ਹੀ ਨਹੀਂ ਆਏ। ਤੇ ਆਪਾਂ ਖਲੋਤੇ ਹਾਂ ਆਪਣੇ ਰੂਮਾਂ ਦੇ ਅਗਾੜੀ, ਆਉਂਦੇ ਆ ਤੇ ਆਉਂਦੀ ਗੱਡੀ ਤੇ ਫਿਰ ਆਪਾਂ ਚੱਲਦੇ ਹਾਂ ਡਿਊਟੀ। इसके ऊपर बैरिंग खड़ता है क्या?
हाँ?
इस स्लीव के ऊपर बैरिंग खड़ता है या?
नहीं, ये तो ढलाई में चला जाएगा।
अच्छा, ये उसके अंदर चला जाए।
ढलाई में चला जाएगा। इसको पकड़ के रखेगा बैरिंग।
वो तो बैरिंग को इधर उधर नहीं हिलने देंगे।
नहीं, नहीं, नहीं।
कितने लगते हैं एक को?
हाँ?
एक को कितने स्लीव लगते हैं?
12।
तो पूरे दिन ही आते होंगे ऊपर, क्या आ जाते?
आ जाते।
ਚਲੋ, ਇਹ ਬੈਰਿੰਗ ਲੋਹੇ ਦਾ, ਜਿਹਦੇ ਤੇ ਪੂਰਾ ਗਾਡਰ ਖਲੋਂਦਾ ਹੈ। अभी क्या उधर लगा नहीं बैरिंग?
उधर तो लगा दिया।
उधर लगा दिया, इधर लगा दिया तो उठाएंगे?
हाँ। थोड़ा नट लेके आते हैं।
तो ये अभी खाना नहीं बनाता क्या?
बनाता है या काम भी करता है।
फोटो खींच लिया।
हैं? तेरी फोटो खींच ली अभी। सब में तो फेमस हो जाएगा। हाँ, ट्रेन भी आ गई मित्रों, ਬਹੁਤ ਟ੍ਰੇਨਾਂ ਨਿਕਲਦੀਆਂ ਇੱਧਰ ਤੋਂ।
ये फोटो बनाया, वीडियो।
वाह, वाह, वाह। क्या बना? क्या बना तेरा? ਫੋਟੋ ਵੀ। ਲੋ ਵੀ ਮਿੱਤਰੋ, ਏਸੀ ਦਾ ਟਾਈਮ ਆ ਗਿਆ ਹੁਣ। ਧੁੱਪ ਐ ਕੜਾਕੀ ਲੱਗਣ ਡਈ ਪਈ, ਉਧਰ ਸੂਟੇ ਲਾਉਂਦੇ ਬੈਠੇ ਹੋਵੇ, ਇੱਕ ਦੂਜੇ ਨੂੰ ਬਾਲ ਬਾਲ ਕੇ ਦੇਣ ਡਏ। ਛਾਂ ਲੱਭਿਆ ਕਰਨੀ ਹੁਣ ਮੁਲਕ ਨੇ। ਤੇ ਗਾਡਰ ਆਪਣੇ ਤਿੰਨ ਹੋ ਗਏ ਆ ਤੇ ਚੌਥਾ ਆਪਾਂ ਲੈ ਆਏ ਆ। ਚਾਰ ਇੱਧਰ ਰਹਿ ਗਏ ਆ ਤੇ ਅੱਠ ਉਹ ਪਰਲੀ ਸਾਈਡ ਰਹਿ ਗਏ। ਕਰਕੇ ਇਹ ਤੋਂ ਬਾਅਦ ਦੇਖੋ ਕਿੱਥੇ ਜਾਂਦੀਆਂ ਕਰੇਨਾਂ ਇਹ ਕਰਨ ਤੋਂ ਬਾਅਦ। ਵੀਡੀਓ ਚਾਲੂ ਹੋ ਗਈ, ਹੁਣ ਜੋ ਮਰਜ਼ੀ ਬੋਲੀ ਜਾ।
ਮੈਂ ਕੀ ਬੋਲਣਾ ਸੀ?
ਬੋਲ ਹੁਣ।
ਕੀ ਲਾ
<laughs> ਲੋ ਵੀ ਅੱਜ ਸੱਜਣਾਂ ਦੀ ਆਈ ਆ ਸਾਨੂੰ ਕਾਲ ਦੁਬਈ ਤੋਂ। ਸੱਜਣਾਂ ਦੀ ਕਾਲ ਦੁਬਈ ਚੋਂ ਆਈ ਅੱਜ ਸਾਨੂੰ। ਇਹ ਤੇਰੀ ਕਲਿੱਪ ਵਲੌਗ 'ਚ ਤੇਰੀ ਕਲਿੱਪ ਪੈ ਜਾਣੀ ਆ ਤੇ ਤੂੰ 100 ਕੁ ਸਬਸਕ੍ਰਾਈਬਰ ਕਰਾ ਦੇ ਫਿਰ ਮੇਰਾ।
ਉਹ ਤਾਂ ਸਾਡਾ ਨਹੀਂ ਯਾਰ, ਤੇਰਾ ਕਿੱਥੋਂ ਕਰਾ ਲਈਏ?
ਠੀਕ ਆ, ਠੀਕ ਆ। ਉਹ ਆ ਗਿਆ ਫੋਰਮੈਨ।
ਜ਼ਰੂਰ ਸਬਸਕ੍ਰਾਈਬ ਕਰਿਓ।
ਫੋਰਮੈਨ ਆ ਗਿਆ, ਫੋਰਮੈਨ ਵੇਖ ਲਾ। ਮਿੱਤਰੋ, ਅੱਜ ਦਾ ਵਲੌਗ ਆਪਾਂ ਕਰਨ ਲੱਗੇ ਇੱਥੇ ਖਤਮ। ਗਾਡਰ ਹੋ ਗਏ ਚਾਰ ਤੇ ਟਾਈਮ ਵੀ ਕਿੰਨਾ ਹੋ ਗਿਆ? 5 ਵੱਜ ਗਏ ਤੇ ਆਪਾਂ ਚੱਲੇ ਹੁਣ ਰੂਮ, ਆਪਾਂ ਚੱਲੇ ਹੁਣ ਰੂਮ 'ਚ।
ਨਾਲੇ ਨਾਲ ਚੱਲਦਾ।
ਹੈਂ?
ਨਾਲੇ ਨਾਲ ਚੱਲਦਾ।
ਕਿੱਦਾਂ?
ਨਾਲੇ ਨਾਲ ਵਲੌਗ ਚੱਲਦਾ।
ਹੋਰ ਨਾਲੋਂ ਨਾਲ ਹੀ ਆ ਬਸ।
ਵਲੌਗ ਨਾਲੇ ਨਾਲ ਚੱਲਦਾ।
ਆਹੋ, ਕਲਿੱਪਾਂ ਇਕੱਠੀਆਂ ਕਰਨੀਆਂ ਸੀ ਸਾਰੇ। ਤੇ ਆਪਾਂ ਮਿਲਦੇ ਤੁਹਾਨੂੰ ਕੱਲ੍ਹ ਦੇ ਵਲੌਗ ਵਿੱਚ। ਬਾਕੀ ਦੇਖਦੇ ਹਾਂ ਹੁਣ ਜਾ ਕੇ ਕਲਿੱਪ ਲੈਣੀ ਕੋਈ ਕਿ ਨਹੀਂ। ਲੋ ਵੀ ਮਿੱਤਰੋ, ਬਲੈਰੋ ਦਾ ਇੱਕ ਰਾਤੀ ਟਾਇਰ ਪਾੜ ਗਿਆ ਸੀ ਤੇ ਇੱਕ ਹੁਣ ਉਹ ਫੁੱਲਿਆ। ਇੱਕ ਰੂਮ ਚੋਂ ਲੈਣ ਗਿਆ, ਦੇਖੋ ਕੀ ਬਣਦਾ। ਪੈਂਚਰ ਵਾਲੇ ਕੋਲ ਆ ਗਏ ਆਪਾਂ ਰੂਮ ਲਾਗੇ। ਬੜੇ ਦਿਨਾਂ ਬਾਅਦ ਪਲਾਂਟ 'ਚ ਰੋਟੀ ਲੈਣ ਵਾਸਤੇ ਆਏ। ਤੇ ਨਾਲ ਆਇਆ ਅੰਸਾਰੀ, ਅੰਸਾਰੀ ਅੱਧੀ ਬਿਮਾਰੀ। ਉਹ ਮੇਰੇ ਯਾਰ ਸਾਹਮਣੇ ਜੁੱਤੀ ਵਾਲਾ। ਕਿੱਦਾਂ? ਕੈਚ, ਕੈਚ ਹੋ ਗਿਆ ਤੂੰ। ਟਾਪੂ ਬਣਿਆ ਸਰਕਾਰੀ ਰਾਸ਼ਨ ਦਾ। ਅੱਜ ਗੋਭੀ ਬਣੀ ਤਰੀ ਵਾਲੀ ਹੈ ਨਾ, ਤਰੀ ਵਾਲੀ ਗੋਭੀ। ਚਲੋ, ਕਿੰਨੀਆਂ ਖੜਨੀਆਂ? ਜ਼ਿਆਦਾ ਨਾ ਖੜੀਂ, ਤਿੰਨ ਚਾਰ ਹੀ ਲਈਂ, ਸਬਜ਼ੀ ਬਣਾ ਰਿਹਾ ਅੰਡੇ ਦੀ ਤੇ ਚਾਵਲ, ਉਧਰ ਬਣਦੀ ਰੋਟੀ। ये तेरे पीछे दे देना, ले ले। ਇੰਨੇ ਸਿਲੰਡਰ ਲੱਗਦੇ ਹਫ਼ਤੇ। जा रहे हैं हम अभी, बाय बाय। ओके, कल मिलेंगे। ਸਤਿ ਸ੍ਰੀ ਅਕਾਲ। ਅਭੀ ਰੋਟੀ ਲੈ ਲਈ ਆਪਾਂ, ਸਬਜ਼ੀ ਵੀ ਲੈ ਲਈ ਤੇ ਆਪਣੇ ਲਈ ਬਣਦੇ ਆ ਪਨੀਰ। ਫੋਰਮੈਨ ਪਨੀਰ ਬਣਾਉਂਦੇ ਆ ਆਪਣੇ ਵਾਸਤੇ।